ਪਹੁੰਚ ਚੁੱਕੇ ਆ ਜੀ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਜੀ। ਟੋਟਲ 6 ਵਹਿੜਾਂ ਸੇਲ ਕਰਨੀਆਂ ਜੀ, ਵਿੱਚੋਂ ਕੁਝ ਗਾਈਆਂ ਵੀ ਹੋਣੀਆਂ ਤੇ ਕੁਝ ਵਹਿੜਾਂ ਵਾ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸਾਰੀਆਂ ਹੀ ਸੂਈਆਂ ਸਵਾਈਆਂ, ਕੁਝ ਤੋਕੜਾਂ, ਤੇ ਇਹਨਾਂ ਨੂੰ ਆ ਕੇ ਚੁਆਈ ਕਰਕੇ, ਥਣ ਟਿੱਪ ਕੇ, ਚੈੱਕ ਪਾਸ ਕਰਕੇ, ਦੁੱਧ ਦੇ ਲੀਟਰ ਮਾਰ ਕੇ ਲੈ ਕੇ ਜਾਇਓ ਜੀ, ਤਾਂ ਜੋ ਕਿਸੇ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਵੀਰ ਨਾਲ, ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਚੜ੍ਹਦੀ ਕਲਾ ਭਾਜੀ।
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਵੀਰੇ, ਆਪਣੇ ਕੋਲ 6 ਆ ਅੱਜ।
ਅੱਛਾ, 6 ਆ ਜੀ।
ਹਾਂਜੀ।
ਸਾਰੀਆਂ ਸੂਈਆਂ ਸਵਾਈਆਂ?
ਸਾਰੀਆਂ ਸੂਈਆਂ ਹੀ ਆ, ਕੋਈ ਤੋਕੜਾਂ ਗੱਭਣਾਂ, ਕੋਈ ਤੋਕੜਾਂ।
ਠੀਕ ਆ।
ਇੱਕ ਸੱਜਰ ਦੇ ਵਿੱਚ, ਸੱਜਰਾਂ ਦੋ ਆ ਵੀ ਸੱਜਰ ਉਦਾਂ।
ਹਾਂਜੀ।
ਬੱਚਾ ਇਹਦਾ ਨਹੀਂ, ਇਹਦਾ ਬੱਚਾ ਹੈਗਾ।
ਠੀਕ ਆ ਜੀ।
ਹਾਂਜੀ।
ਐਡਰੈਸ ਬੋਲ ਦਿਓ ਵੀਰ ਜੀ ਆਪਣਾ।
ਵੀਰੇ, ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਏਪੁਰਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਮੋਬਾਈਲ ਨੰਬਰ 9876284269।
ਠੀਕ ਹੈ ਜੀ। ਆ ਸਿੰਗਾਂ ਵਾਲੀ ਤੋਂ ਕਰੀਏ ਸ਼ੁਰੂਆਤ?
ਹਾਂਜੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਵੀਰੇ, ਇਸ ਟਾਈਮ ਕੋਈ ਦੁੱਧ ਆ 12 ਕਿਲੋ ਹੈਗਾ ਪੂਰਾ।
ਸੂਆ ਕਿੰਨਵਾਂ ਇਹਦਾ?
ਸੂਆ ਪਹਿਲਾ ਵੀਰੇ।
ਥਣ ਥੁਣ ਓਕੇ ਆ?
ਹਾਂ, ਓਕੇ ਮੇਰਾ ਵੀਰ।
ਠੀਕ ਹੈ ਜੀ। 12 ਕਿਲੋ ਦੁੱਧ ਤਿਆਰ ਆ?
ਤਿਆਰ ਮੇਰਾ ਵੀਰ।
ਪੂਰਾ?
ਬਿਲਕੁਲ, ਬਿਲਕੁਲ।
ਬੱਚਾ ਮਰ ਗਿਆ ਹੈ?
ਬੱਚਾ ਮਰ ਗਿਆ। ਸੂਈ ਨੂੰ 20-22 ਦਿਨ ਹੈ ਸਾਰੇ।
ਅੱਛਾ, 20-22 ਦਿਨ ਹੋ ਗਏ ਆ।
ਹਾਂ।
ਠੀਕ ਹੈ ਜੀ। ਤੇ ਇਹਨੂੰ ਤੋਰੀਏ ਖੋਲ ਕੇ ਜੀ। ਆਹ ਵੇਖੋ ਜੀ, ਤੋਰ ਵੀਰ ਤੋਰ। ਦੁੱਧ 12 ਕਿਲੋ ਤਿਆਰ ਆ ਪੂਰਾ?
ਪੂਰਾ, ਪੂਰਾ ਵੀਰ, ਹਾਂ, 12 ਤੋਂ ਵੱਧ ਉਹ ਘੱਟ ਨਹੀਂ।
ਲੀਟਰ ਵਾਲਾ? ਕੋਈ ਵੀ ਆ ਕੇ ਲੀਟਰ ਮਾਰ ਲੇ।
ਚੱਡਾ ਵੇਖੋ ਕਿੱਡਾ ਵਧੀਆ ਉਹਦੇ, ਮੈਂ ਤੇ
ਹਾਂਜੀ, ਹਾਂਜੀ, ਹਾਂਜੀ। ਆਹ ਵੇਖੋ ਜੀ, ਸਾਹੀਵਾਲ ਆ ਗਏ। ਲੈ ਵੀਰ ਮੋੜ ਲਿਆ। ਤੇ ਚੋਂਦੇ ਕਿੱਦਾਂ ਇਹਨੂੰ ਵੀਰ ਜੀ?
ਵੀਰੇ, ਰੱਸੀ ਪਾ ਕੇ, ਪਹਾੜਾ ਪਾ ਕੇ।
ਹਾਂ।
ਹਾਂ।
ਵੰਡ ਵੀ ਪਾਉਣਾ ਪੈਂਦਾ?
ਹਾਂ, ਹਾਂ, ਗਾੜੀ ਪਾਉਣਾ ਪੈਣਾ ਥੋੜਾ ਜਿਹਾ।
ਠੀਕ ਆ, ਰੱਸੀ ਪਾਉਣੀ ਪੈਂਦੀ ਆ।
ਪਾਉਣੀ ਪੈਂਦੀ ਵੀਰੇ।
ਲੱਤਾਂ ਲੁੱਤਾਂ ਤੇ ਨਹੀਂ ਮਾਰਦੀ?
ਲੱਤਾਂ ਵੀਰੇ ਪਹਿਲਣ ਆ, ਔਲ ਕਰਦੀ ਆ, ਮਾੜਾ ਜਿਹਾ ਕਰਦੀ ਹੈਗੀ ਆ।
ਠੀਕ ਆ।
ਹਾਂ, ਜ਼ਿਆਦਾ ਨਹੀਂ।
ਸਹੀ।
ਹਿਸਾਬ ਨਾਲ।
ਬਾਕੀ ਥਣ ਥੁਣ ਓਕੇ ਆ?
ਥਣ ਥੁਣ ਓਕੇ, ਬਿਲਕੁਲ, ਬਿਲਕੁਲ, ਬਿਲਕੁਲ।
ਮੁੱਲ ਕਿੰਨਾ ਕਰਨਾ ਇਹਦਾ ਵੀਰ ਜੀ?
ਮੁੱਲ ਵੀਰੇ ਆਪਾਂ ਕਰਨੇ ਦੇਣ ਲੈਣ ਵਾਲਾ ਹੀ ਅੱਜ।
ਕਿੰਨਾ ਕੁ?
ਜਿਹਦੇ ਵਿੱਚ ਸਿਰਫ 500 ਰੁਪਏ ਛੋਟ ਹੀ ਹੋਣੀ ਆ।
ਠੀਕ ਆ।
ਕੋਈ ਮੇਰਾ ਵੀਰ ਨਾ ਓਨੇ ਕਰਨੇ ਬਸ ਹਿਸਾਬ ਨਾਲ ਹੀ।
ਅੱਛਾ, ਦੱਸੋ ਫੇਰ।
ਮੁੱਲ ਵੀਰ ਕਰਨ ਜਿੰਨਾ ਮਰਜ਼ੀ ਕਰੀ ਜਾਈਏ, 25,000 ਰੁਪਏ ਦਾ ਮੁੱਲ ਆ।
ਮਾਣ ਤਾਣ ਹੋ ਜੂ ਥੋੜਾ?
500 ਰੁਪਏ ਬਸ ਹੋਣਾ ਛੋਟ।
ਠੀਕ ਹੈ ਜੀ, ਫਿਕਸ ਰੇਟ ਹੈ ਜੀ।
ਫਿਕਸ ਰੇਟ ਆ ਜੀ।
ਫੋਨ ਕਰ ਲਿਓ ਵੀਰ ਨੂੰ।
ਹਾਂਜੀ।
ਆ ਦੂਜੇ ਨੰਬਰ ਵਾਲੀ ਬਾਰੇ ਦੱਸ ਵੀਰ।
ਇਹ ਵੀਰੇ ਸੂਈ ਆ ਤਾਜੀ।
ਸੂਆ ਇਹਦਾ ਕਿੰਨਵਾਂ?
ਸੂਆ ਵੀਰੇ ਦੂਜਾ।
ਇਹ ਤੇਰੇ ਵਾਂਗੂ ਵਾਹਵਾ ਜਵਾਨ ਆ ਨਾ।
ਜਵਾਨ, ਜਵਾਨ, ਗਾਂ ਵੀ ਤਗੜੀ ਆ। ਹਾਂ। ਮੂੰਹੋਂ ਚਾਰ ਦੰਦ ਆ।
ਅੱਛਾ, ਮੂੰਹ ਤੋਂ ਚਾਰ ਦੰਦ ਵਾ।
ਐਵੇਂ ਨਾ ਜਾਣੇ, ਮੂੰਹੋਂ ਚਾਰ ਦੰਦ ਆ, ਛੇਗੀ ਦੇ ਦੰਦ ਨਿੱਕੇ ਨਿੱਕੇ ਨਿਕਲਣ ਡਏ ਆ।
ਫੇਸ ਬਹੁਤ ਸੋਹਣਾ ਇਹਦਾ ਵੀਰ ਜੀ।
ਮੈਂ ਨਾ ਕੱਦ ਵੇਖੋ, ਕਿਤੇ ਸਾਂਭੀ ਨੀ ਗੀ।
ਹਾਂ, ਥਣ ਵੇਖੋ ਇਹਨੂੰ।
ਸਾਂਭੀ ਹੋਵੇ ਨਾ ਕਿਤੇ।
ਦੁੱਧ, ਹਾਂ, ਥਣ ਤੇ ਵੇਖ ਸਹੀ।
ਥਣ ਬਹੁਤ ਚੰਗਾ ਲੱਗਾ।
ਚਵਾਈ ਐਡੀ ਵਧੀਆ ਭਾਈ, ਛੱਡ ਹੀ ਗੱਲ।
ਆਹ ਵੇਖੋ, ਗੈਪ ਵੀ ਚੰਗਾ ਸੋਹਣਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਵੀਰ ਜੀ ਇਸ ਟਾਈਮ
ਵੀਰੇ ਤੇ? ਦੁੱਧ ਨਹੀਂ, ਬੌਲਾ ਵਾ ਇਹਦੇ ਕੋਲ। ਇਹ ਸੂਈ ਆ, ਪਰਸੋਂ ਹੀ ਸੂਈ ਆ।
ਅੱਛਾ, ਬੌਲਾ ਹੀ ਆ ਜੀ।
ਹਾਂ।
ਠੀਕ ਆ, ਬੱਚਾ ਕੀ ਇਹਦੇ ਮਗਰ?
10 ਲੀਟਰ ਬੌਲਾ, ਬੱਚਾ ਹੈਗਾ ਵੱਛੀ ਮਗਰ।
ਵੱਛੀ ਮਗਰ ਆ।
ਹਾਂਜੀ।
10 ਲੀਟਰ ਬੌਲਾ।
ਹਾਂ।
ਠੀਕ ਹੈ ਜੀ। ਸੂਆ ਦੂਜਾ?
ਸੂਆ ਦੂਜਾ, ਮੂੰਹ ਚਾਰ ਦੰਦ, ਛਿੱਗੀ ਦੰਦ, ਨਿੱਕੇ ਨਿੱਕੇ ਪੁੱਟੇ ਤਾਂ ਇਹਦੇ।
ਠੀਕ ਆ।
ਹਾਂਜੀ।
ਇਹਨੂੰ ਤੋਰੀਏ ਜੀ।
ਤੋਰੀਂ। ਉਹ ਵੱਛੀ ਵਿਖਾ ਦੇਣਾ, ਉੱਥੇ ਲਾਈ ਲਾਗੇ।
ਆਹ ਵੇਖੋ, ਕੱਦ ਕਾਠ ਚੰਗਾ ਵਾ, ਕਾਫੀ ਕਾਫੀ ਵਧੀਆ ਕੱਦ ਦੀ ਮਾਲਕ ਆ, ਫਿਕਸ ਅਡਰ ਵਾਲੀ ਆ।
ਫਿਕਸ ਫਿਕਸ।
ਤੇ ਥਣ ਜਿਹੜੇ ਮੁੱਠੀ ਦੀ ਚਵਾ ਵਾਲੇ ਆ। ਵੀਰ ਜੀ, ਥਣਾਂ ਦੀ ਕੋਈ ਵਾਧ ਘਾਟ ਤਾਂ ਨਹੀਂ ਹੈਗੀ?
ਵੀਰੇ ਨਾ, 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 ਨਾ।
ਹਾਂਜੀ।
ਥਣਾਂ ਦੀ ਕੋਈ ਵਾਧ ਘਾਟ ਨਹੀਂ, ਉਹ ਵੱਛੀ ਇਹਦੀ।
ਆਹ ਵੇਖੋ ਜੀ।
ਰਹਿਣ ਦੇ ਬੈਠੀ।
ਆਹ ਵੇਖੋ, ਆਹ ਵੱਛੀ ਬੈਠੀ ਇਹਦੀ। ਠੀਕ ਆ।
ਹਾਂਜੀ।
ਘੁਮਾ ਲਿਆ ਵੀਰ, ਲੈ ਆ ਜਾ।
ਵੀਰੇ ਜੇ ਸੇਵਾ ਚੰਗੀ ਹੋਈ, ਦੁੱਧ ਇਹਨੇ 15-16 ਲੀਟਰ ਹੀ ਕਰ ਜਾਣਾ।
ਥੋੜਾ ਅਜੇ ਸੂਈ ਤਾਜੀ ਕਰਕੇ ਥੋੜਾ ਲਿੱਸੀ ਵੀ ਲੱਗਦੀ ਆ।
ਵੱਛੀ ਵੇਖ ਲਓ, ਵੱਛੀ ਨਾੜੂ ਤੇ ਬੱਚਾ, ਗਿੱਲਾ ਨਾੜੂ ਆ ਜੇ।
ਹੁਣ ਬੱਚਾ ਦਿਖਾ ਦਈਏ ਚੰਗੀ ਤਰ੍ਹਾਂ, ਵੱਛੀ ਵੀ ਚੰਗੀ ਪਲੀ ਦਿੱਤੀ ਆ। ਵੱਛੀ ਦਾ ਵੀ ਕੱਦ ਕਾਠ ਚੰਗਾ। ਆਹ ਵੇਖੋ ਨਾੜੂ ਨਾਲ ਆ, ਗਿੱਲਾ ਨਾੜੂ ਆ। ਲੈ ਜਾ ਵੀਰ।
ਬਾਕੀ ਵੀਰੇ ਆਪਾਂ ਸਾਫ ਸਾਰੀ ਕਰਤੀ ਸਵੇਰੇ।
ਅੱਛਾ।
ਹੁਣ ਕੋਈ ਫਿਰ ਚੁਆਈ ਦਾ ਟਾਈਮ ਹੋ ਗਿਆ, 6 ਵੱਜ ਕੇ 35 ਮਿੰਟ ਹੋ ਗਏ ਆ।
ਹਾਂਜੀ ਹਾਂਜੀ, ਲੇਟ ਹੋ ਗਏ ਅਸੀਂ ਵੀ ਥੋੜਾ ਜਿਹਾ।
ਤੁਸੀਂ ਲੇਟ ਹੋ ਗਏ ਨਾ।
ਜੀ, ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ ਕਰਨਾ ਵੀਰ ਜੀ?
ਮੁੱਲ ਵੀਰੇ ਜਿੱਦਾਂ ਮੂੰਹੋਂ ਚਾਰ ਦੰਦ ਆ, ਵੱਡੀ ਵੱਛੀ ਆ।
ਹਾਂ।
ਵੇਖ ਕੱਦ ਕਾਠ ਕਿੱਡਾ ਤਗੜਾ ਇਹਦਾ।
ਇੱਕ ਥਣ ਵੀਰ ਥੋੜਾ ਜਿਹਾ ਉੱਚਾ ਨਹੀਂ ਲੱਗਦਾ ਦੂਜੀ ਨਾਲ?
ਨਹੀਂ, ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਮੇਰਾ ਵੀਰ।
ਹਾਂ।
ਹਾਂ।
ਰੱਸੀ ਪਾਉਣਾ ਇਹਨੂੰ?
ਰੱਸੀ ਪਾ ਲਈ ਦੀ ਮਾੜੀ ਜਿਹੀ।
ਠੀਕ ਆ।
ਹਾਂਜੀ।
ਦੱਸੋ ਫੇਰ ਮੁੱਲ ਕਿੰਨਾ ਇਹਦਾ?
ਵੀਰ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ।
ਹਾਂਜੀ।
ਜਿੰਨਾ 40 ਕਰਾ ਲਾ, 42 ਕਰਾ ਲਾ, 32,000 ਚੋਂ 500 ਰੁਪਏ ਛੋਟ ਕਰਨੀ ਬਸ।
ਠੀਕ ਹੈ ਜੀ।
ਹਾਂਜੀ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ।
ਚਾਰ ਦੰਦ ਆ, ਜੇ ਕੋਈ ਚੰਗਾ ਮੇਰਾ ਸਾਂਭ ਵਾਲਾ ਮੇਰਾ ਵੀਰ ਲੈ ਜੇ, ਦੁੱਧ ਪਤਾ ਹੀ ਕੋਈ ਨਹੀਂ, 20 ਲੀਟਰ ਵੀ ਕਰ ਜੇ।
ਅਗਲੇ ਦੀ ਕਿਸਮਤ ਆ ਜੀ।
ਕਿਸਮਤ, ਕਿਸਮਤ ਕੀ ਆ ਭਾਈ,
ਪੱਠੇ ਨਾ ਪਾਏ ਤੇ ਫੇਰ ਦੁੱਧ ਕੀ ਦੇਣਾ?
ਹੈ ਦੁੱਧ ਵਾਲੀ ਵੀਰ ਗਾਈ।
ਜੀ ਜੀ ਜੀ। ਬਾਕੀ ਮੁੱਲ ਬਿਲਕੁਲ ਜਾਇਜ਼ ਕੀਤਾ, ਸੂਇਆ ਸਵਾਇਆ ਡੰਗਰ ਲੱਭਦਾ ਨਹੀਂ ਜਾ। ਇੱਕੇ ਘਰ ਚੋਂ ਸਾਰੀਆਂ ਤੁਹਾਨੂੰ ਸੂਈਆਂ ਸਵਾਈਆਂ ਮਿਲਣੀਆਂ, ਇੱਕ ਤੋਕੜ ਗੱਭਣ ਦਿਖਾਉਣੀ ਹੁਣ ਆਪਾਂ।
ਤੋਕੜ, ਇੱਕ ਗਿਫਟ ਵੀ ਦੇਣਾ ਪੈਣਾ ਤੇ।
ਗਿਫਟ ਲੰਡੀ।
ਲੰਡੀ।
ਆ ਵੇ, ਪਹਿਲਾਂ ਤੋਕੜ ਗੱਭਣ ਦਿਖਾ ਦਈਏ। ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਵੀਰੇ ਦੁੱਧ ਇਹਦੇ ਕੋਲ 5 ਕਿਲੋ।
ਅੱਛਾ ਜੀ, ਤੂੰ ਤਾਂ ਤਰੋਹ ਹੀ ਕੱਢਤਾ ਵੀਰ ਜੀ ਇਹਦਾ ਹੱਥ ਮਾਰ ਕੇ, ਇਦਾਂ ਨਾ ਕਰਿਆ ਕਰੋ, ਡਰਾਇਆ ਨਾ ਕਰੋ ਡੰਗਰ।
ਵੱਛੀ ਵੇ ਨਸਲ ਦੀ ਕਿੱਡੀ ਆ।
ਨਸਲ ਦੀ ਤੇ ਸੋਹਣੀ ਹੈ ਜੀ।
5 ਕਿਲੋ ਦੁੱਧ ਆ ਤੇ ਚੌਵਾਂ ਤੋਂ ਪਲੱਸ ਆ ਉੱਤੇ।
ਅੱਛਾ।
ਕੋਈ ਮੇਰਾ ਵੀਰ 4 ਮਹੀਨੇ ਹੀ ਮੰਨ ਕੇ ਲਵੇ।
ਠੀਕ ਆ।
ਹੈ ਚੌਵਾਂ ਤੋਂ ਪਲੱਸ, ਥਣ ਵੇਖ ਮੇਰਾ ਵੀਰ ਇਹਦੇ ਕਿੱਦਾਂ।
ਆਹ ਵੇਖੋ ਜੀ, ਥਣ ਵੇਖੋ, ਬੜਾ ਸੋਹਣਾ ਲੱਗਾ ਇਹਨੂੰ।
ਚਵਾਈ ਵੀ ਇਦਾਂ ਫੇਸ ਵੇਖ ਮੇਰਾ ਵੀਰ ਇਹਦਾ।
ਦੀ ਵੀ ਚੰਗਾ ਸੋਹਣਾ। ਹਾਂਜੀ। ਨਸਲਾਂ ਨੁਸਲਾਂ ਆਪੇ ਵੇਖ ਲਿਆ ਕਰੋ, ਕਈ ਵਾਰ ਸਾਡੇ ਕੋਲ ਗਲਤ ਦੱਸੀ ਜਾਂਦੀ ਆ ਤੇ ਵੀਰ ਫੇਰ ਕਹਿੰਦੇ ਆ ਵੀ ਆਹ ਨਹੀਂ ਆਹ
ਨਸਲ ਤੇ ਇੱਕ ਨੰਬਰ ਆ ਮੇਰਾ ਵੀਰ ਵੇਖ। ਆਹ ਫੜ ਖੋਲ।
ਰੱਬ ਵਰਗੇ ਸਰੋਤੇ ਆ ਜਿਨ੍ਹਾਂ ਨੇ ਵੀਡੀਓ ਵੇਖਣੀ ਆ। ਵੇਖੋ ਫੇਸ ਕੁਆਲਿਟੀ। ਲੈ ਜਾ ਵੀਰ, ਲੈ ਜਾ।
ਵੱਛੀ ਪਹਿਲਣ ਸੂਈ।
ਦੁੱਧ 5 ਕਿਲੋ ਪੂਰਾ?
ਦੂਜੇ ਸੂਏ ਵਾਸਤੇ ਗੱਭਣ ਆ, ਹੈ 5 ਆ, ਜੇ ਇੱਕ ਆਪਣੇ ਕੋਲ 2-4 ਦਿਨ ਰਹਿ ਗਈ, ਦੁੱਧ 8-9 ਹੀ ਕਰ ਦਾਂਗੇ ਥੱਲੇ ਦੇ।
ਠੀਕ ਆ, ਬਾਕੀ ਚੰਗੀ ਆ।
ਮੈਂ ਨਾ ਇੱਕ ਨੰਬਰ।
ਥਣਾਂ ਦੀ ਬਾਤ ਘੱਟ ਨਹੀਂ ਹੈਗੀ ਵੀਰ ਕੋਈ?
ਮੈਂ ਨਾ ਕੁਝ ਨਹੀਂ, ਧਾਰ ਨਾਲ ਧਾਰ ਬਰਾਬਰ ਆਊਗੀ, ਜੇ ਵੱਧ ਘੱਟ ਹੋਵੇ ਤਾਂ ਆਪਾਂ ਵਾਪਸੀ ਆ।
ਠੀਕ ਆ।
ਹਾਂ।
ਠੀਕ ਹੈ ਜੀ, ਠੀਕ। ਲੈ ਆ ਵੀਰ, ਲੈ ਆ। ਬਾਕੀ ਇਸ ਟਾਈਮ ਤੇ 5 ਕਿਲੋ ਦੁੱਧ ਵੀਰ ਦੱਸਦਾ ਜੇ। ਚੈੱਕ ਗੱਬਣ ਕਿੰਨੇ ਚਿਰ ਦੀ ਆ?
ਵੀ ਚੌਵਾਂ ਤੋਂ ਪਲੱਸ ਆ, ਕੋਈ ਮੇਰਾ ਵੀਰ ਜਿਹਨੇ ਲੈਣਾ 4 ਮਹੀਨੇ ਮੰਨ ਕੇ ਲੈ, ਬਾਕੀ ਡਾਕਟਰ ਆਪਣਾ ਨਾਲ ਲੈ ਆਵੇ।
ਠੀਕ ਹੈ ਜੀ।
ਹਾਂ।
ਤਸੱਲੀ ਆਪਣੀ ਕਰ ਲੈ ਵੀਰ, ਜਿੰਨੇ ਵੀ ਖਰੀਦਣੀ ਆ ਨਾ, ਉਹ ਆਪਣੀ ਚੈੱਕ ਪਾਸ ਕਰਾ ਲੇ, ਚੈੱਕ ਪਾਸ ਕਰਾ ਕੇ ਲੈ ਕੇ ਜਾਵੇ।
ਤਸੱਲੀ ਕਰਕੇ, ਹਾਂ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਪੰਜਾਬੀ 'ਚ ਹੀ ਦੱਸਣ ਡੇ ਆ ਵੀ ਚੈੱਕ ਪਾਸ ਕਰਾ ਕੇ ਲੈ ਜੀ।
ਬਸ।
ਇਹ ਕੋਈ ਅੰਗਰੇਜ਼ੀ 'ਚ ਜਾਂ ਹਿੰਦੀ 'ਚ ਨਹੀਂ ਦੱਸਿਆ ਆਪਾਂ। ਜਿਹੜੇ ਵੀਰ ਨੇ ਆਉਣਾ ਆਪਣੀ ਚੈੱਕ ਪਾਸ ਖੁਦ ਵੀ ਕਰਾ ਲੇ, ਹਨਾ?
ਹਾਂ, ਬਿਲਕੁਲ ਬਿਲਕੁਲ ਮੇਰਾ ਭਰਾ।
ਤੁਹਾਡੇ ਤੇ ਨਾ ਰਵੇ, ਯਕੀਨ ਨਾ ਕਰੇ।
ਨਾ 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 ਨਾ, ਯਕੀਨ ਤੇ ਕਹਿੰਦਾ ਨਾ, ਯਕੀਨ ਤਾਂ ਆਪਣੇ ਸਕੇ ਪਿਓ ਤੇ ਨਾ ਕਰੇ, ਮੈਂ ਤਾਂ ਕਹਿੰਦਾ।
ਜੀ, ਵਪਾਰ ਲਾਈਨ ਹੈ ਹੀ ਇਦਾਂ ਦੀ ਵੀਰ ਜੀ।
ਬਿਲਕੁਲ ਜੀ ਬਿਲਕੁਲ। ਬਾਕੀ ਵੱਛੀ ਵੇਖ ਕਿੱਡੀ ਵਧੀਆ।
ਤੇ ਦੱਸੋ ਮੁੱਲ ਕਿੰਨਾ ਇਹਦਾ?
ਮੁੱਲ ਵੀਰ ਘਰ ਨੂੰ ਜਿੰਨਾ ਮਰਜ਼ੀ ਕਰੀਏ
ਹਾਂਜੀ।
25,000 ਚੋਂ 500 ਰੁਪਏ ਛੋਟ ਕਰਨੀ ਬਸ ਆਪਾਂ।
ਠੀਕ ਹੈ ਜੀ।
ਰੇਟ ਫਿਕਸ। ਵਿਕ ਜੂ ਤਾਂ ਵੀ ਠੀਕ ਹੈ, ਨਾ ਵਿਕ ਜੂ ਤਾਂ ਵੀ ਠੀਕ ਹੈ।
ਠੀਕ ਹੈ ਜੀ। ਅਗਲੇ ਨੰਬਰ ਵਾਲੀ ਬਾਰੇ ਦੱਸੋ।
ਇਹ ਵੀਰੇ ਸੂਈ ਨੂੰ ਕੋਈ ਹੋ ਗਿਆ 4 ਕੁ ਮਹੀਨੇ।
4 ਮਹੀਨੇ ਹੋ ਗਏ।
ਦੁੱਧ ਦੇ ਕੋਲ ਪੱਕਾ 9 ਕਿਲੋ।
ਹਾਂ।
ਕੋਈ ਥਣ ਚ ਵਾਧ ਘਾਟ ਨਹੀਂ ਉਹਦਾ, ਵਿਖਾਉਂਦੀ ਜ਼ਰੂਰ ਹੈਗਾ ਮਾੜਾ ਇੱਕ ਸਾਈਡ ਚੁੱਕਦੀ ਚੁੱਕਦੀ ਜ਼ਰੂਰ ਆ, ਪਰ ਨਹੀਂ ਕੋਈ ਵਾਧ ਘਾਟ ਨਹੀਂ ਇਹਦੀ।
ਇੱਕ ਸਾਈਡ ਉੱਚੀ ਆ। ਬਣੀ ਬਣੀ ਬੁਣੀ ਗਾਂ ਕਰੇ।
ਹਾਂ ਵੀਰੇ, ਇਹਨੂੰ ਬਣੀ ਨੂੰ ਆਪਣੇ ਕੋਲ ਬਣੀ ਆ 7-8 ਦਿਨ ਹੋ ਗਏ ਵੀਰੇ।
ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਹਾਂ, ਟੀਕਾ ਲਵਾਤਾ ਆਪਾਂ।
ਠੀਕ ਆ।
ਬਾਕੀ ਗਾਂ ਹੀ ਬੜੀ ਖੁੱਲ।
ਕੱਦ ਵੀ ਚੰਗਾ ਇਹਦਾ।
ਮੈਂ ਨਾ ਬਾਹਲਾ ਵਧੀਆ ਤੇ ਜਿਹੜਾ ਪੱਕਾ ਆ ਚੋਈ ਨਾ 9 ਲੀਟਰ ਆ।
ਦੁੱਧ ਕਿੰਨਾ ਇਹਦੇ ਕੋਲ ਵੀਰ ਜੀ? 9 ਕਿਲੋ ਦੁੱਧ ਤਿਆਰ ਆ।
ਹਾਂ,
ਠੀਕ ਆ। ਸੂਆ ਕਿੰਨਵਾਂ ਆਊਗਾ?
9 ਤੋਂ 8 ਨਹੀਂ ਹੋ ਸਕਦਾ।
ਇਹਨੂੰ ਤੋਰ ਦੇ ਵੀਰ ਇੱਧਰ ਨੂੰ। ਆ ਵੇਖੋ, ਕੱਦ ਕਾਠ ਵੱਲੋਂ ਪੂਰੀ ਚੰਗੀ ਵੱਡੀ ਆ ਤੇ ਬਾਕੀ ਹੈ ਵੀ ਕਾਇਮ ਆ, ਲਿੱਸੀ ਵੀ ਨੀ ਗੀ।
ਤਗੜੀ ਤਗੜੀ ਮੇਰਾ ਵੀਰ, ਅਗਲੇ ਸੂਏ ਲੱਖ ਰੁਪਏ ਦੀ ਬਣਨੀ ਹੈ ਕਿ।
ਇੱਕ ਸਾਈਡ ਦਾ ਥੋੜਾ ਜਿਹਾ ਥਣ ਉੱਚਾ ਰੱਖਦੀ ਆ। ਦੁੱਧ ਤੇ ਨਹੀਂ ਘੱਟ ਵੀਰ? ਦੁੱਧ ਘੱਟ ਤੇ ਨਹੀਂਗਾ?
ਨਾ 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 ਮੇਰਾ ਵੀਰ,
ਠੀਕ ਆ। ਲੈ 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 ਆ ਵੀਰ, ਲੈ ਆ, ਬੰਦ
ਵੇ ਫੇਸ ਵੇਖ ਮੇਰਾ। ਬੰਦ ਬੰਦ ਲੈ ਇੱਧਰ।
ਬੰਦ। ਆ ਵੇਖੋ।
ਗਾਂ ਬੜੀ ਤਗੜੀ ਆ।
ਜੀ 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 ਜੀ, ਬੰਦ ਜੀ ਬੰਦ। ਦੱਸ ਵੀਰ, ਇਹਦਾ ਮੁੱਲ ਕਿੰਨਾ ਕਰਨਾ?
ਇਹਦੇ ਮੁੱਲ ਕਰਨ ਜਿੰਨਾ ਮਰਜ਼ੀ ਕਰੀ ਜਾਈਏ, ਇਹਦਾ 23,000 ਦੇ ਵਿੱਚੋਂ ਸਿਰਫ ਸਿਰਫ 500 ਰੁਪਈਆ ਛੋਟ ਹੀ ਕਰਨੀ।
ਹਾਂਜੀ। ਮੈਂ ਕਹਿੰਦਾ ਵੀ ਜਿਹੜੇ ਮੁੱਲ ਵੀਰ ਕਰੀ ਜਾਂਦਾ ਨਾ, ਇਹੋ ਜਿਹੇ ਮੁੱਲ ਵਾਲੇ ਪਸ਼ੂ ਕਿਤੇ ਨਹੀਂ ਲੱਭਣੇ।
ਮੈਂ ਮੁੱਲ ਤਾਂ ਹੀ ਆਪਾਂ ਮੁੜ ਕੇ 30 35 ਕਰਕੇ ਮੁੜ ਕੇ ਫਿਰ ਠਾਂ ਨੂੰ ਕਸਾਈ ਕਰਕੇ ਆਉਣਾ, ਤੇ ਫੋਨ ਮੇਰਾ ਵੀਰ ਉਹੀ ਲਾਵੇ ਜਿਹਨੇ ਲੈਣੀ ਆ।
ਥਾਣ ਇੱਕ ਦੂਜੇ ਬੰਨ ਆਹ ਵੇਖੋ ਜੀ, ਥਣ ਦੂਜੇ ਬੰਨੇ ਉਹ ਦਿਖਾ ਦਿੰਨੇ ਆ।
ਇੱਕ
ਬਹੁਤ ਹੀ ਸੋਹਣਾ ਥਣ ਲੱਗਾ, ਕੁਆਲਿਟੀ ਦੀ ਆ ਪੂਰੀ। ਸਾਰੀਆਂ ਇੱਕ ਦੂਜੀ ਤੋਂ ਉੱਪਰ ਆ ਜੀ, ਸੋਹਣੀਆਂ ਸਾਰੀਆਂ ਹੀ, ਬਹੁਤ ਹੀ ਚੰਗੀ ਕੁਆਲਿਟੀ ਦੀਆਂ।
ਬਿਲਕੁਲ।
ਇਹਦੇ ਬਾਰੇ ਦੱਸੋ ਵੀਰ ਜੀ, ਆਹ ਬੜਾ ਕੋਕਾ ਪੀਸ ਲਿਆਂਦਾ ਏ।
ਇਹ ਵੀਰ ਵੇਖ, ਇਦਾਂ ਦੇ ਘਰ ਵਾਲੇ ਬਹੁਤ ਪਸੰਦ ਕਰਦੇ, ਮਧਰੀ ਮਟੀ ਨਿੱਕੀ ਲਾਤੀ, ਥਣ ਵੇਖ ਕਿੱਡਾ ਵਧੀਆ ਲੱਗਾ ਵੇ, ਮੱਝਾਂ ਵਾਲਾ ਥਣ ਲੱਗਾ।
ਥਣ ਜਿਹੜਾ ਇਹਨੂੰ ਲੱਗਾ ਮੱਝਾਂ ਵਾਲਾ ਲੱਗਾ। ਏਦਾਂ ਦਾ ਥਣ ਪੰਜਵੇਂ ਛੇਵੇਂ ਸੂਏ ਜਾ ਕੇ ਮੱਝ ਨੂੰ ਲੱਗਦਾ ਜਿੱਦਾਂ ਦਾ ਇਹਨੂੰ ਲੱਗਾ ਵਾ।
ਆਹ ਵੇਖੋ, ਇਹਦਾ ਸੂਆ ਕਿੰਨਵਾਂ ਹੋਊ ਵੀਰ ਜੀ?
ਤੀਜਾ, ਤੀਜਾ ਮੇਰਾ ਵੀਰ।
ਆਹ ਵੇਖੋ ਥਣ, ਥਣ ਤਾਂ ਮੰਨਣਾ ਪਊਗਾ।
ਤੀਜਾ ਸੂਆ ਐ ਮੈਂ ਨਾ ਵਹਿੜ ਆ, ਗਾਈ ਕਹ ਦਈਏ। ਵੇਖ ਸਹੀ ਤੂੰ, ਰਾਜੀ ਪੂਰੀ, ਦੁੱਧ ਵੀਰ ਪੂਰਾ 10 ਕਿਲੋ ਆ ਥੱਲੇ ਦੇ।
10 ਕਿਲੋ ਪੂਰਾ ਦੁੱਧ ਹੋਊਗਾ।
ਪੂਰਾ ਪੂਰਾ। ਇੱਕ ਥਣ ਚੋਂ ਧਾਰਾਂ ਕੱਢ ਮੰਨ, ਅੱਧਾ ਥਣ ਮੰਨ ਲਿਆ ਉਹਨੂੰ।
ਪਿਛਲਾ ਥਣ।
ਪਿਛਲਾ ਥਣ ਅੱਧਾ ਮੰਨ ਕੇ ਖੜੇ।
ਅੱਧਾ ਵਾ।
10 ਲੀਟਰ ਦੁੱਧ ਆ।
ਹਾਂ।
ਕੋਈ ਮੈਂ ਨਾ ਪਰਵਾਹ ਨਹੀਂ, ਰੱਸੀ ਵੀ ਨਹੀਂ ਪਾਉਣੀ ਇਹਨੂੰ।
ਰੱਸੀ ਨਹੀਂ ਪਾਉਣੀ।
ਏਦਾਂ ਹੀ ਥਾਪੀ ਮਾਰ, ਪਹਾੜਾ ਵੀ ਨਹੀਂ ਪਾਉਣਾ, ਏਦਾਂ ਹੀ ਥੱਲੇ ਪੈ ਜਾ ਇਹਦੇ ਬਸ।
ਜਿੱਡਾ ਜਿੱਡਾ ਥਣ ਵਾ, ਦੁੱਧ ਵੱਧ ਵੀ ਹੋ ਸਕਦਾ ਵਾ।
ਮੈਂ ਨਾ ਭਾਈ ਸੇਵਾ ਤੇ ਰੋਲੇ ਘਰੋਂ ਆਈ ਥੋੜੇ ਜਿਹੇ।
ਆਹ ਵੇਖੋ, ਆਹ ਵੇਖੋ। ਹਾਂਜੀ।
ਥੋੜੇ ਮਾਤੜ ਘਰੋਂ ਆਈ ਹੈ।
ਠੀਕ ਠੀਕ ਹੈ, ਚਲੋ ਕੋਈ ਗੱਲ ਨਹੀਂ, ਬੰਦਾ ਨਹੀਂ ਮਾਤੜ ਹੁੰਦਾ, ਕਈ ਵਾਰ ਪੱਠੇ ਨਹੀਂ ਹੁੰਦੇ ਅਗਲੇ ਦੇ, ਇਹੋ ਜਿਹਾ ਵੀ ਫਰਕ ਪੈ ਜਾਂਦਾ, ਵੰਡ ਨਹੀਂ ਪੈਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਆਪਣੇ ਕੋਲ ਨਾ ਕੱਲ ਹੀ ਆਈ ਹੈ ਜੇ।
ਅੱਛਾ ਅੱਛਾ।
ਹਾਂ, ਐ ਮੈਂ ਨਾ ਕਿ 2-4 ਦਿਨ ਰਹਿ ਗਈ, ਪਾ ਕੇ ਟਵਾਣਾ, ਵੇਖੀ ਕਿੱਥੇ ਖੜਦੇ ਇਹਨੂੰ।
ਠੀਕ ਹੈ ਜੀ, ਤੋਰ ਵੀਰ ਇਹਨੂੰ ਵੀ।
ਤੋਰੋ।
ਹੁਣ 10 ਲੀਟਰ ਦੁੱਧ ਪੂਰਾ ਵਾ,
ਪੂਰਾ ਪੂਰਾ ਪੂਰਾ, ਜਿਹੜਾ ਆਪਾਂ ਘਰ ਚੋ ਲਿਆ ਵਾ।
ਕੋਈ ਵੀ ਲੀਟਰ ਮਾਰ ਲਏ ਹਨਾ।
ਲੀਟਰ ਮਾਰ ਲੇ।
ਆ ਪੂਰੀ ਗੋਲ ਮੋਲ ਜੀ ਆ, ਐ ਗੁੰਦਵੀਂ ਆ ਕੇ।
ਮੈਂ ਨਾ ਵੇਖ ਸਹੀ ਮੇਰਾ ਵੀਰ, ਛੱਡ ਹੀ ਗੱਲ ਦੇ ਤੇ।
ਆ ਵੇਖੋ, ਵੇਖ ਤੁਰਦੀ ਬਹੁਤ ਸੋਹਣਾ ਵਾ, ਮਟਕ ਮਟਕ ਤੁਰਦੀ ਆ। ਥਣ ਥੁਣ ਬੜਾ ਚੰਗਾ ਲੱਗਾ ਇਹਨੂੰ। ਆ ਵੇਖੋ, ਆ ਪਿਛਲੇ ਥਣ ਚੋਂ ਧਾਰਾਂ ਘੱਟ ਜੇ ਤੇ ਵੀਰ ਨੂੰ ਆ ਕੇ ਗੱਲ ਕਰ ਲਿਓ। 10 ਲੀਟਰ ਇਹਨੂੰ ਮੁੱਲ ਆਪਾਂ 10 ਲੀਟਰ ਆ ਦੁੱਧ, 10 ਲੀਟਰ ਆ, ਮੁੱਲ ਆਪਾਂ ਤਿੱਲੜਾਂ ਦਾ ਹੀ ਕਰਨਾ ਇਹਦਾ,
ਬਿਲਕੁਲ ਬਿਲਕੁਲ ਬਿਲਕੁਲ
ਬਿਲਕੁਲ ਜਾਇਜ਼ ਮੁੱਲ ਇਹਦਾ।
ਬਿਲਕੁਲ ਮੇਰਾ ਵੀਰ,
ਬਾਕੀ ਇਹਨੇ ਪੱਠੇ ਘੱਟ ਖਾਣੇ ਆ, ਦੁੱਧ ਵੱਧ ਦੇਣਾ ਵਾ।
ਦੁੱਧ ਵੱਧ ਨਾ। ਬਾਕੀ ਵੀਰੇ ਬਣੀ ਵੀ ਹੈਗੀ ਆ ਗਾੜੀ, ਤੇ ਘਰ ਵਾਲੇ ਕਹਿੰਦੇ ਵੀ ਜੇਕਰ ਬਣ ਜੇ 100% ਨਿਕਲਦੀ ਹੀ ਨਿਕਲਦੀ ਆ।
ਅੱਛਾ ਅੱਛਾ, ਠੀਕ ਆ।
ਹਾਂ, ਇਹਨੂੰ ਬਣੀ ਨੂੰ ਕੋਈ 25-26 ਦਿਨ ਹੋ ਗਏ ਬਣੀ।
ਮੁੱਲ ਦੱਸ ਵੀਰ
ਮੁੱਲ ਵੀਰ ਆਪਾਂ ਦੇਣ ਲੈਣ ਵਾਲਾ ਹੀ ਕਰਨਾ, ਜਿੰਨਾ ਮਰਜ਼ੀ ਕਰੀਏ ਕੋਈ ਕਸਾਈ ਨਹੀਂ ਕਰਨੀ ਇਹਦੇ ਵਿੱਚ।
ਕਿੰਨਾ? ਹਾਂ,
ਮੁੱਲ ਦਾ 20,000 ਤੇ 500 ਰੁਪਈਆ ਵਾ,
ਛੋੜ ਕਿੰਨੀ ਕਰਨੀ?
500 ਹੀ ਕਰਨੀ ਉਹਦਾ, ਪੂਰਾ 20,000 ਲੈਣਾ।
ਅੱਛਾ 20,000, ਠੀਕ ਆ।
ਹਾਂ, ਮੈਂ ਨਾ ਏਡੀ ਠੰਡੀ ਸੀਲ, ਠੰਡੀ ਸੀਲ ਆ ਵੀ ਇਹਨੂੰ ਰੱਸੀ ਨਹੀਂ ਪਾਉਣੀ, ਏਦਾਂ ਹੀ ਪਹਾੜਾ ਅਗਲੇ ਬੰਨੇ ਫੀਡ ਪਾਉਣੀ ਪਾ ਲਾ, ਜੇ ਨਹੀਂ ਪਾਉਣੀ ਤਾਂ ਵੀ ਰਹਿਣ ਦੇ।
ਮੌਕੇ ਤੇ ਵੇਖ ਲਿਓ, ਕੋਈ ਜ਼ੋਰ ਜ਼ਾਰ ਪਾ ਲਿਓ। ਹੈਂ, ਠੀਕ ਆ, ਸਹੀ ਆ,
ਹਾਂ ਹਾਂ,
ਠੀਕ ਆ। ਤੇ ਆਹ ਲਾਸਟ ਵਾਲਾ ਜਿਹੜਾ ਗਿਫਟ ਕਹਿਣ ਦੇ ਵੀਰ ਜੀ, ਇਹਦੇ ਬਾਰੇ ਦੱਸੋ।
ਇਹ ਵੀਰੇ ਹੈ ਚੱਲ ਗਿਫਟ ਸਿਰਫ ਪੁੱਛੋ ਲੰਡੀ ਆ, ਇਹ ਜਰਸੀ ਆ ਮੇਰਾ ਵੀਰ ਪੂਰੀ ਇਧਰ ਇਹ ਸੋਹਣੀ ਇੱਕ ਇਹਦਾ ਫੇਸ ਵੇਖ, ਨਿੱਕਾ ਨਿੱਕਾ ਕੰਨ,
ਹਾਂ, ਇਹ ਸੋਹਣੀ ਆ। ਆਹ ਵੇਖੋ ਫੇਸ, ਕੰਨ ਨਿੱਕਾ, ਥਣ ਬਹੁਤ ਸੋਹਣਾ ਲੱਗਾ ਇਹਨੂੰ, ਥਣ ਬੜਾ ਸੋਹਣਾ ਲੱਗਾ।
ਸੂਆ ਦੂਜਾ ਇਹਦਾ। ਮੈਂ ਨਾ ਥਣ ਕਿਆ ਹੀ ਬਾਤਾਂ
ਆਹ ਵੇਖੋ ਥਣ ਕਰੋ ਚੈੱਕ, ਲੱਤ ਨਾ ਮਾਰ ਦੇ ਮੇਰੇ ਯਾਰ, ਇਹ ਨਾ ਹੋਵੇ ਮੇਰਾ ਫੋਨ ਭੰਨ ਦੇ ਲੱਤ ਮਾਰ ਕੇ।
ਨਹੀਂ, ਲੱਤ ਕੀ ਮਾਰਨੀ ਇਹਨੇ ਵਿਚਾਰੀ ਨੇ। ਨਹੀਂ ਨਹੀਂ ਨਹੀਂ, ਲੱਤ ਵਾਲਾ ਇਹ ਨਹੀਂ ਕੰਮ ਇਹਦਾ, ਲੱਤ ਵਾਲਾ ਡੰਗਰ ਰੱਖੀਦਾ ਹੀ ਨਹੀਂ ਇਹਦੇ।
ਇਹਦੇ ਕੋਲ ਦੁੱਧ ਕਿੰਨਾ?
ਵੀਰ ਦੁੱਧ ਇਹਦੇ ਕੋਲ 9 ਲੀਟਰ, ਤੇ ਗੱਲ ਏਦਾਂ ਵੀ ਥਣ ਅਗਲਿਆਂ 'ਚ ਦੁੱਧ ਆ ਜ਼ਿਆਦਾ, ਪਿਛਲਿਆਂ ਦੋਵਾਂ 'ਚ ਕਿਲੋ ਕੀ ਆ।
ਅੱਛਾ 9 ਲੀਟਰ ਦੁੱਧ, ਪਿਛਲੇ ਨੇ ਘੱਟ ਆ, ਥਣ ਨਿੱਕੇ ਆ ਪਿਛਲੇ ਵੀ।
ਥਣ ਵੀ ਨਿੱਕੇ ਆ, ਮਗਲੇ ਥਾਂ ਦੁੱਧ ਹੀ ਘੱਟ ਆ,
ਤੋਰ ਵੀਰ ਇਹਨੂੰ ਐਨੂੰ ਮੜੀ ਜੀ।
ਅਗਲੇ ਥਾਂ ਦੁੱਧ ਹੀ ਜ਼ਿਆਦਾ। ਕੋਈ ਮੇਰਾ ਵੀ ਹੁੰਦੀ ਤੇ ਮੇਰੇ ਠੀਕ ਆ।
ਗਾਈ ਦੀ ਗਾੜ ਹੀ ਵੱਧ ਹੁੰਦੀ ਆ।
ਬਾਕੀ ਇੱਕ ਗੱਲ ਹੋਰ, ਜਦੋਂ ਸ਼ਾਮ ਨੂੰ ਚੋਣ ਦਾ ਟਾਈਮ ਹੋ ਜਾਂਦਾ ਤੇ ਇੱਕ ਥਣ ਦੇ ਵਿੱਚੋਂ ਜਾਂ ਪਸਮ ਤੇ ਜਾਂ ਸ਼ਾਮ ਦੇ ਟਾਈਮ ਨਾਲ ਆਪਣੇ 5-6 ਵਜੇ ਤੋਂ ਬਾਅਦ ਚ ਮਗਰਲੇ ਥਣ ਦੇ ਵਿੱਚੋਂ।
ਹਾਂ ਹਾਂ।
ਫਿਰ ਦੁੱਧ ਆਟੋਮੈਟਿਕ 5-7 ਮਿੰਟ ਤੋਂ ਕੱਕ ਡਿੱਗਦਾ।
ਠੀਕ, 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 ਠੀਕ ਆ। ਸਹੀ ਆ।
ਬਾਕੀ ਹੈ ਘੋੜੀ ਵਰਗੀ ਵੈੜ ਕੇ ਸਾਹਮਣੇ ਨਾ ਜੇ ਕੋਈ।
ਸੂਆ ਇਹਦਾ ਕਿੰਨਵਾਂ ਵੀਰ?
ਸੂਆ ਦੂਜਾ।
ਦੂਜਾ ਸੂਆ। ਲੈ ਆ ਵੀਰ, ਬੰਨ੍ਹ ਦੇ ਇਹਨੂੰ।
ਆਪਣੇ ਕੋਲ ਨਾ ਪਰਸੋਂ ਦੀ ਆਈ ਹੈ ਇਹਦੇ।
ਆਹ ਵੇਖੋ ਜੀ, ਕੱਦ ਕਾਠ ਬਹੁਤ ਚੰਗਾ ਵਾ। ਦੁੱਧ 9 ਲੀਟਰ ਵੀਰ ਨੇ ਦੱਸਿਆ। ਥਣਾਂ ਦੀ ਵਾਧ ਘਾਟ ਕੋਈ?
8 ਲੀਟਰ ਕੋਈ ਮੇਰਾ ਵੀਰ ਮੰਨ ਲੇ।
ਥਣਾਂ ਦੀ ਕੋਈ ਵਾਧ ਘਾਟ?
ਵੀਰੇ ਕੋਈ ਨਹੀਂ, ਜਿਹੜਾ ਵਾਧ ਘਾਟ ਅੱਗੇ ਵਾ ਦੱਸਤੀ ਆ।
ਠੀਕ ਆ।
10 ਥਣਾਂ ਦੋਵਾਂ ਬਰਾਬਰ ਹੈ, ਚੌਵੇਂ ਥਣਾਂ ਬਰਾਬਰ ਆ।
ਮੁੱਲ ਦੱਸ ਕਿੰਨਾ ਕਰਨਾ ਵੀਰ?
ਮੁੱਲ ਵੀਰੇ ਜਾਇਜ਼ ਹੀ ਆ ਇਹਦਾ।
ਕਿੰਨਾ ਕੁ?
ਤੂੰ ਦੱਸ ਕਿੰਨਾ ਕਰ ਦਈਏ?
ਨਹੀਂ, ਮੈਂ ਮੇਰੇ ਦੱਸਿਆ ਤੋਂ ਕਿਹੜਾ ਦੇ ਦੇਣੀ ਆ।
ਇਹਦਾ ਵੀ ਕਰਨ ਨੂੰ ਜਿੰਨਾ ਮਰਜ਼ੀ ਆ, ਮੁੱਲ ਹੀ ਉਹ 14,000।
ਦੇਣੀ ਕਿੰਨੇ ਦੀ ਆ?
ਇਹਦੇ ਵਿੱਚ ਚੱਲ ਆਪਾਂ 1000 ਰੁਪਇਆ ਮਾਣ ਤਾਣ ਕਰਨਾ, 13,000 ਦੀ। ਹਾਂ।
ਠੀਕ ਹੈ ਜੀ।
ਤੇ ਬਾਕੀ ਠੰਡੀ ਸੀਲ ਏਡੀ ਆ, ਕੋਈ ਗੱਲ ਨਹੀਂ ਕਰਨ ਵਾਲੀ ਤੇ।
9 ਕਿਲੋ ਹਾਂ ਹਰੇ।
ਹਾਂ ਹਰੇ।
ਠੀਕ ਹੈ। ਬਹੁਤ ਜ਼ਿਆਦਾ ਠੰਡੀ ਹੈ।
ਮੈਂ ਨਾ ਜ਼ਿਆਦੀ ਆ ਤੇ ਕਿਤੇ। ਤੇ ਬਾਕੀ ਇੱਕ ਗੱਲ ਹੋਰ, ਜੇ ਕੋਈ Bhinder dairy farm ਵੇਖ ਕੇ ਆਊਗਾ ਨਾ ਚੈਨਲ, 1000 ਰੁਪਏ ਦਾ ਮਾਣ ਕਰਾਂਗੇ, 500 ਛੋੜ ਤੇ ਕਰਨੀ ਹੀ ਕਰਨੀ ਆ।
ਹਾਂ। ਅੱਛਾ।
ਮੈਂ ਨਾ ਕਹਿ ਕੋਈ ਫੋਨ ਕਰੇ।
ਠੀਕ ਆ।
ਹਾਂ।
ਬਾ ਇਹ ਇਹੋ ਮਾਣ, ਮਾਣ।
ਸਾਰੀਆਂ ਚੋਂ ਹੀ ਮਾਣ ਆ ਤੇਰਾ ਭਰਾ ਦਾ, ਹਾਂ, ਬਸ ਕਹੇ ਮੈਂ ਤੇਰੀ ਵੀਡੀਓ ਉੱਤੇ ਵੇਖੀ ਆ।
ਠੀਕ ਆ।
ਜੋ ਜੋ ਮੁੱਲ ਕੀਤਾ 500 ਛੋੜ ਤੇ ਕਰਨੀ
ਤੇ ਜੇ ਕਿਸੇ ਨੇ ਕਹਿਤਾ ਤੇਰੀ ਵੀਡੀਓ ਫੇਸਬੁੱਕ ਤੇ ਵੇਖ ਕੇ ਕੀਤੀ ਆ ਤੇ ਫੇਰ?
ਫੇਸਬੁੱਕ ਤੇ Bhinder dairy farm ਹੀ ਆ।
ਫੇਸਬੁੱਕ ਵਾਲੇ ਜ਼ਿਆਦੇ ਵੀਰ ਫੋਨ ਕਰਦੇ ਆ।
ਮੈਂ ਨਾ ਜੇ ਕਰਦੇ ਆ, ਕੋਈ ਗੱਲ ਨਹੀਂ, ਮਾਣ ਤਾਣ ਕਰਾਂਗੇ, ਫਿਰ ਕਿਹੜੀ ਗੱਲ ਆ।
ਹਾਂ, ਠੀਕ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਕਰਨੀ ਬਸ ਵੀ ਚੜ੍ਹਦੀ ਕਲਾ।
ਠੀਕ ਹੈ ਜੀ, ਵੀਰ ਨੂੰ ਫੋਨ ਕਰ ਲਿਓ। ਆਹੀ ਟੋਟਲ 6 ਆ, 6 ਦੀਆਂ 6 ਹੀ ਸੂਈਆਂ ਸਵਾਈਆਂ ਵਾ, ਇਹਨਾਂ ਵਿੱਚ ਕੋਈ ਓਹਲਾ ਨਹੀਂ ਹੈਗਾ ਜੀ। ਆ ਕੇ ਤੁਸੀਂ ਖੁਦ ਚਵਾਈ ਕਰੋ, ਪਾਸ ਕਰੋ, ਪਾਸ ਆਉਂਦੀ ਆ ਤੇ ਲੈ ਕੇ ਜਾਓ, ਜੇ ਨਹੀਂ ਆਉਂਦੀ ਤੇ ਨਾ ਲੈ ਕੇ ਜਾਓ ਜੀ।
ਬਸ।
ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।